ਪੁਲਿਸ ਤੋਂ ਪੀੜਿਤ ਪਰਿਵਾਰਾਂ ਨੇ Sc/Bc ਮੋਰਚੇ ਦੇ ਆਗੂਆਂ ਦੀ ਅਗਵਾਈ ਵਿੱਚ ਫੂਕਿਆ ਮੁੱਖ ਮੰਤਰੀ ਪੰਜਾਬ ਦਾ ਪੁਤਲਾ ਤੇ ਜੰਮ ਕੇ ਕੀਤੀ ਨਾਅਰੇਬਾਜ਼ੀ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਡੀਆਈਜੀ ਰੇਂਜ ਰੂਪਨਗਰ ਰਾਹੀਂ ਮਾਨਯੋਗ ਰਾਜਪਾਲ ਪੰਜਾਬ, ਮੁੱਖ ਮੰਤਰੀ ਪੰਜਾਬ ਅਤੇ ਡੀਜੀਪੀ ਪੰਜਾਬ ਨੂੰ ਭੇਜਿਆ ਗਿਆ 9 ਕੇਸਾਂ ਦਾ ਮੰਗ ਪੱਤਰ। ਐਸਐਚਓ ਥਾਣਾ ਮਟੌਰ ਨੇ ਆਪਣੀ ਭਾਰੀ ਫੋਰਸ ਲੈ ਕੇ ਧਰਨਾਕਾਰੀਆਂ ਨੂੰ ਸ਼ਾਂਤ ਕੀਤਾ ਤੇ ਉੱਚ ਅਧਿਕਾਰੀਆਂ ਤੱਕ ਪਹੁੰਚਾਉਣ ਲਈ ਲਿਆ ਮੰਗ ਪੱਤਰ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਜੇਕਰ ਇਹਨਾਂ ਪਰਿਵਾਰਾਂ ਨੂੰ ਜਲਦ ਇਨਸਾਫ ਨਾ ਮਿਲਿਆ ਤਾਂ ਵਿੱਢਿਆ ਜਾਵੇਗਾ ਸੂਬਾ ਪੱਧਰੀ ਸੰਘਰਸ਼। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਆਗੂਆਂ ਨੇ ਜੋ ਗੱਲਬਾਤ ਕੀਤੀ ਤੇ ਹੋਏ ਰੋਸ ਪ੍ਰਦਰਸ਼ਨ ਦਾ ਅੱਖੀਂ ਡਿੱਠਾ ਹਾਲ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ। ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ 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 ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
क्या कारण होगा आगे की कार्रवाई?
ਜੀ, ਇਹਨਾਂ ਨੇ ਜੋ ਸਾਨੂੰ ਮੰਗ ਪੱਤਰ ਦਿੱਤਾ ਹੈ, ਉਹਦੇ ਵਿੱਚ ਅਲੱਗ-ਅਲੱਗ ਵਿਸ਼ੇ ਤੇ ਗੱਲਾਂ ਜਿਹੜੀਆਂ ਲਿਖੀਆਂ ਹੋਈਆਂ, ਉਸ ਸੰਬੰਧੀ ਇਹਨਾਂ ਨੇ ਸਾਨੂੰ ਮੰਗ ਪੱਤਰ ਦਿੱਤਾ ਤੇ ਜਿਹੜੀ ਜਿਹੜੀ ਜਿੱਥੇ ਜਿੱਥੇ ਜਿਹੜੇ ਅਫਸਰ ਤੱਕ ਗੱਲ ਪਹੁੰਚਾਉਣ ਦੀ ਲੋੜ ਹੈ, ਅਸੀਂ ਉਹਨਾਂ ਨੂੰ ਇਸ ਬਾਰੇ ਦੱਸਾਂਗੇ ਵੀ ਜਿਹੜੀ ਇਹਨਾਂ ਨੇ ਆਪਦੇ ਇਸ਼ੂ ਰੇਜ਼ ਕੀਤੇ ਆ ਤੇ ਜਿਹੜੇ ਜੋ ਬਣਦੇ ਸਹੀ ਮਸਲੇ ਨੇ, ਉਹਨਾਂ ਨੂੰ ਹੱਲ ਕਰਾਵਾਂਗੇ।
सर, कितने टाइम तक का आश्वासन है कि कंप्लीट हो जाएगा?
ਦੇਖੋ ਜੀ, ਇਹ ਪਹਿਲਾਂ ਦੇਖਾਂਗੇ ਜੀ, ਮਸਲੇ ਮਸਲੇ ਦੇ ਅਕੋਰਡਿੰਗਲੀ ਹੋਊਗਾ। ਇਹ ਤਾਂ ਮੈਂ ਤੁਹਾਨੂੰ ਟਾਈਮ ਬਾਉਂਡ ਨਹੀਂ ਕਰ ਸਕਦਾ ਵੀ ਇੰਨੇ ਬਾਉਂਡ ਟਾਈਮ ਦੇ ਵਿੱਚ ਹੋ ਜਾਏਗਾ।
ਐਸਐਚਓ ਸਾਹਿਬ, ਕਈ ਵਾਰ ਅਕਸਰ ਹੁੰਦਾ ਧਰਨੇ ਤੇ ਪੁਲਿਸ ਆਉਂਦੀ ਹੈ, ਮੈਮੋਰੈਂਡਮ ਲੈਂਦੀ ਹੈ। ਜਿੱਦਾਂ ਤੁਸੀਂ ਗੱਲਾਂ ਕਰੋ, ਇਹ ਕਈ ਵਾਰ ਗੱਲਾਂ ਹੋ ਚੁੱਕੀਆਂ ਨੇ, ਪਰ ਜਿਹੜੇ ਪੀੜਤ ਨੇ ਇਹਨਾਂ ਨੂੰ ਕੋਈ ਜਸਟਿਸ ਨਹੀਂ ਮਿਲਦਾ। ਕੀ ਲੱਗਦਾ ਹੈ ਕਿ ਤੁਹਾਡੇ ਰਹਿਨੁਮਾਈ 'ਚ ਹੁਣ ਕੋਈ ਜਸਟਿਸ ਮਿਲੂਗਾ ਜੀ?
ਦੇਖੋ ਜੀ, ਤਾਲਮੇਲ ਨਾਲ ਹੀ ਸਾਰਾ ਫਰਕ ਪੈਂਦਾ ਹੁੰਦਾ। ਜੇ ਆਪਾਂ ਉਹਨਾਂ ਨੇ ਗੱਲ ਸਾਡੇ ਅੱਗੇ ਰੱਖੀ, ਅਸੀਂ ਅੱਗੇ ਗੱਲ ਰੱਖਾਂਗੇ।
ਤੇ ਕੀ ਲੱਗਦਾ ਕਿ ਜਿਹੜੇ ਅਫਸਰ ਇਸ ਤੋਂ ਪਹਿਲਾਂ ਆਪਣੀ ਗੱਲਬਾਤ ਲੈ ਕੇ ਗਏ ਆ, ਸੁਣ ਕੇ ਉਹ ਆਪਣੀ ਗੱਲਬਾਤ ਅੱਗੇ ਅਫਸਰਾਂ ਤੱਕ ਸਹੀ ਤਰੀਕੇ ਨਾਲ ਨਹੀਂ ਰੱਖ ਪਾਏ ਆ?
ਤੇ ਬਿਲਕੁਲ ਰੱਖਦੇ ਆ ਜੀ ਇਹ।
ਫਿਰ ਜਸਟਿਸ ਕਿੱਥੇ ਕਿੱਥੇ ਕਿਉਂ ਨਹੀਂ ਹੋ ਰਿਹਾ ਸਰ?
ਜਸਟਿਸ ਬਿਲਕੁਲ ਕਰ ਰਹੇ ਆ ਜੀ ਜਸਟਿਸ। ਇਸ ਤਰ੍ਹਾਂ ਨਹੀਂ ਆਪਾਂ ਵੀ ਜਿਵੇਂ ਉਹਨਾਂ ਨੇ ਮੈਨੂੰ ਗੱਲ ਦੱਸੀ ਹੈ, ਅਸੀਂ ਬਿਲਕੁਲ ਧਿਆਨ 'ਚ ਲੈ ਕੇ ਆਵਾਂਗੇ।
ਸਾਥ
ਲੋਕਾਂ ਲਈ ਅਸੀਂ ਬੈਠੇ ਆ, ਠੀਕ ਹੈ ਜੀ। ਚਲੋ ਠੀਕ ਹੈ, ਮੰਨਦਾ ਵੀ ਕਿਸੇ ਚੀਜ਼ 'ਚ ਦੇਰ ਸਵੇਰ ਹੋ ਜਾਂਦੀ ਆ, ਪਰ ਇਹ ਨਹੀਂ ਵੀ ਇਹ ਬਿਲਕੁਲ ਹੀ ਸਿਸਟਮ ਆਇਆ ਵੀ ਕੋਈ ਕਿਸੇ ਦਾ ਕੋਈ ਸੁਣਵਾਈ ਨਹੀਂ ਹੁੰਦੀ। ਬਿਲਕੁਲ ਹੋਊਗੀ ਸੁਣਵਾਈ, ਜੋ ਜਾਇਜ਼ ਹੋਊਗਾ ਬਿਲਕੁਲ 100% ਹੋਊਗਾ।
ਤੇ ਤੁਸੀਂ ਦੇਖਦੇ ਹੋ, ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਦੇ ਮੁੱਖ ਮੰਤਰੀ ਦਾ ਪੁਤਲਾ ਸਾੜਿਆ ਜਾਂਦਾ ਹੈ, ਪੋਸਟਰ ਤੇ ਅੱਗ ਲਾਈ ਜਾਂਦੀ ਹੈ, ਕਿੱਦਾਂ ਦੇਖਦੇ ਹੋ ਤੁਸੀਂ ਸਿਸਟਮ ਨੂੰ?
ਦੇਖੋ ਜੀ, ਅਸੀਂ ਨਿਆਂ ਨਾਲ ਬੰਨੇ ਆ। ਜਿਹੜੀ ਡਾਇਰੈਕਸ਼ਨ ਸਾਨੂੰ, ਜਿਹੜੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਕੰਮ ਕਰਨਾ ਤੇ ਜਿਹੜੇ ਲੋਕਾਂ ਨੂੰ ਇਨਸਾਫ ਦਿਵਾਉਣਾ ਸਾਡੀ ਜ਼ਿੰਮੇਵਾਰੀ ਹੈ, ਜ਼ਰੂਰ ਦਿਵਾਉਣਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਤਹਿ ਦਿਲੋਂ ਧੰਨਵਾਦ ਪ੍ਰੈਸ ਦਾ, ਮੀਡੀਆ ਦਾ। ਤੁਸੀਂ ਸਾਡਾ ਸਮੇਂ-ਸਮੇਂ ਸਿਰ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਹੋ ਲੋਕਾਂ ਦੀ ਆਵਾਜ਼ ਲਈ। ਤੇ ਗੱਲ ਕਰ ਲਈ ਅੱਜ ਦੇ ਮੈਟਰ ਦੀ। ਅੱਜ ਜਿਹੜਾ ਹੈ ਮੁੱਖ ਮੰਤਰੀ ਦਾ ਪੁਤਲਾ ਫੇਸ 7 ਦੀਆਂ ਲਾਈਟਾਂ ਕੋਲੇ ਫੂਕਿਆ ਗਿਆ। ਇੱਥੇ ਸਾਡਾ 2 ਸਾਲ ਤੋਂ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ ਹੈ ਫੇਕ ਸਰਟੀਫਿਕੇਟਾਂ ਨੂੰ ਲੈ ਕੇ, ਪਰ ਇੱਥੇ ਰੋਜ਼ ਪੀੜਤ ਪਰਿਵਾਰ, ਜ਼ਿਆਦਾਤਰ ਪੁਲਿਸ ਪ੍ਰਸ਼ਾਸਨ ਤੋਂ ਦੁਖੀ ਪਰਿਵਾਰ ਇੱਥੇ ਪਹੁੰਚਦੇ ਨੇ। ਇੱਥੇ ਤੱਕ ਕਿ ਬਹੁਤ ਹੀ ਮੈਟਰ ਜਿਹੜੇ ਸੀਰੀਅਸ ਨੇ, ਜਿਵੇਂ ਨਾਬਾਲਗ ਕੁੜੀਆਂ ਦੇ ਰੇਪ ਦੀ ਗੱਲ ਕਰ ਲਈਏ, SC ST act ਪਰਚਿਆਂ ਦੀ ਗੱਲ ਕਰ ਲਈਏ, ਪਰ ਲੇਕਿਨ ਕੋਈ ਵੀ ਜਿਹੜੇ ਸੁਣਵਾਈ ਕਿਤੇ ਥਾਣੇ 'ਚ ਨਹੀਂ ਹੁੰਦਾ। ਅੱਜ ਸਾਡੇ ਕੋਲੇ 9-10 ਕੇਸ ਸੀ ਤੇ ਦੋ ਤਿੰਨ ਹਲੇ ਕੇਸ ਪੈਂਡਿੰਗ ਪਏ ਨੇ। 10 ਕੇਸਾਂ ਬਾਰੇ ਇਹਨਾਂ ਨੂੰ ਦੱਸਿਆ ਐਸਐਚਓ ਨੂੰ ਤੇ ਡੀਆਈਜੀ ਰਾਹੀਂ ਇੱਕ ਮੰਗ ਪੱਤਰ ਅਸੀਂ ਮਾਨਯੋਗ ਰਾਜਪਾਲ ਪੰਜਾਬ ਨੂੰ ਤੇ ਡੀਜੀਪੀ ਪੰਜਾਬ ਨੂੰ ਤੇ ਮੁੱਖ ਮੰਤਰੀ ਪੰਜਾਬ ਨੂੰ ਇੱਕ ਮੰਗ ਪੱਤਰ ਭੇਜਿਆ ਵੀ ਇਹਨਾਂ ਦੇ ਲੋਕਾਂ ਦੀ ਦੇਖ ਕੇ, ਇਹਨਾਂ ਦੀ ਪੁੱਛ ਕੇ ਇਹਨਾਂ ਨੂੰ ਸੁਣਵਾਈ ਕੀਤੀ ਜਾਵੇ, ਨਾ ਕਿ ਲੋਕਾਂ ਦੀ ਐਡ ਨਾਲ ਦੀ। ਭਗਵੰਤ ਮਾਨ ਜੀ, ਮੁੱਖ ਮੰਤਰੀ ਸਾਹਿਬ, ਐਡ ਨਾਲ ਨਹੀਂ ਲੋਕਾਂ ਦਾ ਸਰਨਾ, ਲੋਕਾਂ ਦਾ ਕੰਮ ਕਰਨਾ।
ਸਰ, ਤੁਹਾਡੀ ਵੀ ਸ਼ਿਕਾਇਤ ਹੈ, ਡੀਐਸਪੀ ਨਾਲ ਹੈਗੀ ਨੇ, ਠੀਕ ਹੈ, ਐਸਐਚਓ ਸਾਹਿਬ ਡੀਐਸਪੀ ਦੇ ਉੱਪਰ ਕਾਰਵਾਈ ਕਰ ਸਕਦੇ ਨੇ?
ਮੈਂ ਕਿਹਾ ਜੀ, ਜਦੋਂ ਗੱਲ ਅਫਸਰ ਜੇ ਚੰਗਾ ਹੋਏ, ਇਸੇ ਐਸਐਚਓ ਇਹੀ ਹੈ, ਇਹਦਾ ਅਸੀਂ ਮਾਨ ਸਨਮਾਨ ਕਰਕੇ ਆਏ ਬਲੌਂਗੀ, ਜਿਹਨੇ ਹਫਤਾ ਲੈ ਕੇ, 8 ਦਿਨ ਟਾਈਮ ਲੈ ਕੇ ਬੱਸ ਰਿਕਵਰ ਕਰਕੇ ਦਈ ਤੇ ਇਹਨੇ ਇੱਕ ਜਿਹੜਾ ਕੇਸ ਟ੍ਰੇਸ ਕਰਿਆ ਸੀ, ਜਿਹੜਾ ਡਰਾਈਵਰ ਰਿਕਵਰ ਕਰਿਆ, ਜਿਹੜਾ 3 ਮਹੀਨੇ ਚ ਰਿਕਵਰ ਨਹੀਂ ਹੋਇਆ। ਜਦੋਂ ਥਾਣੇ ਦਾ ਘਿਰਾਓ ਕੀਤਾ, ਇਸ ਅਫਸਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ 8 ਦਿਨ ਦਾ, ਪਰ ਇਹਨੇ 4 ਦਿਨ ਚ ਕੇਸ ਟ੍ਰੇਸ ਕੀਤਾ ਸੀ। ਉਸ ਅਫਸਰਾਂ ਤੇ ਵਿਸ਼ਵਾਸ ਕੀਤਾ ਜਾ ਸਕਦਾ ਹੈ।
ਬਹੁਤ ਸਾਰੀ ਪੁਲਿਸ ਜਿਹੜੀ ਪੰਜ ਉਂਗਲੀਆਂ ਇਕਸਾਰ ਨਹੀਂ ਹੈ, ਵਿੱਚ ਚੰਗੇ ਪੁਲਿਸ ਅਫਸਰ ਵੀ ਹੈ ਜਿਹੜੇ ਨਿਆਂ ਇਨਸਾਫ ਦੇਣ ਵਾਲੇ ਹੈ।
ਕੁੰਭੜਾ ਸਾਹਿਬ, ਇੰਨਾ ਜ਼ਿਆਦਾ ਗੁੱਸਾ ਹੈ ਕਿ ਜਿਨ੍ਹਾਂ ਤੋਂ ਤੁਸੀਂ ਅਪੀਲ ਕਰ ਰਹੇ ਹੋ ਉਹਨਾਂ ਦੇ ਹੀ ਪੁਤਲੇ ਸਾੜ ਰਹੇ ਹੋ, ਮੁੱਖ ਮੰਤਰੀ ਦਾ ਪੁਤਲਾ ਸਾੜਿਆ ਗਿਆ।
ਮੁੱਖ ਮੰਤਰੀ ਦਾ ਪੁਤਲਾ ਇਸ ਤਰ੍ਹਾਂ ਜਿਵੇਂ ਰਾਜਪਾਲ, ਅਸੀਂ ਰਾਜਪਾਲ ਨੂੰ ਦੇ ਰਹੇ ਹਾਂ, ਜਿਹੜਾ ਹੈਗਾ ਡੀਜੀਪੀ ਨੂੰ ਦੇ ਰਹੇ ਹਾਂ। ਹੁਣ ਜੇ ਪੁਤਲਾ ਸਾੜੀਏ ਨਾ ਅਸੀਂ ਕਿਵੇਂ, ਅਸੀਂ ਰਾਜਪਾਲ ਨੂੰ ਸਿੱਧਾ ਸਾਨੂੰ ਟਾਈਮ ਨਹੀਂ ਮਿਲਦਾ, ਰਾਜਪਾਲ ਕੋਲ ਟਾਈਮ ਨਹੀਂ ਮਿਲਦਾ, ਗਵਰਨਰ ਕੋਲ, ਮੁੱਖ ਮੰਤਰੀ ਡੀਜੀਪੀ ਟਾਈਮ ਨਹੀਂ ਦਿੰਦਾ। ਅਸੀਂ ਤਾਂ ਸਿਰਫ ਜਿਹੜੀ ਪਬਲਿਕ ਹੈ ਸੜਕ ਤੇ ਖੜ ਕੇ ਪੁਤਲਾ ਇਹਨਾਂ ਦਾ ਜ਼ਰੂਰ ਫੂਕ ਸਕਦੀ ਹੈ। ਇਹ ਪਹਿਲੀ ਵਾਰੀ ਨਹੀਂ ਹੈ, ਫਿਰ ਵੀ ਅਸੀਂ ਤਿਆਰ ਹੈ। ਅਗਲੀ ਵਾਰੀ ਜੇਕਰ ਨਾ ਨਿਆਂ ਇਨਸਾਫ ਮਿਲਿਆ ਤਾਂ ਡੀਜੀਪੀ ਪੰਜਾਬ ਦਾ ਪੁਤਲਾ ਇਸੇ ਲਾਈਟਾਂ ਤੇ ਫੂਕਿਆ ਜਾਊਗਾ, ਇਹੀ ਪਰਿਵਾਰ ਫੂਕਣਗੇ।
ਕਿਹੜੇ ਕਿਹੜੇ ਮਸਲੇ ਸੀਗੇ ਜਿਹੜੇ ਅੱਜ ਤੁਸੀਂ ਲੈ ਕੇ ਪੀੜਤਾਂ ਨੂੰ ਇੱਥੇ ਪਹੁੰਚੇ ਸੀਗੇ, ਕਿਹੜੇ ਕਿਹੜੇ ਸਰ ਉਹਨਾਂ 'ਚ?
ਅੱਜ ਇੱਕ ਬੀਬੀ ਪਰਮਜੀਤ ਕੌਰ ਹੈ ਜਿਹਦੀ 11 ਸਾਲ ਦੀ ਬੱਚੀ ਦਾ ਰੇਪ ਹੁੰਦਾ ਹੈ ਬਟਾਲੇ 'ਚ। ਉਹ ਜਿਹੜੀ ਹੁਣ ਆ ਰਹੀ ਹੈ, ਅਸੀਂ ਬਟਾਲਾ ਐਸਐਸਪੀ ਦਫ਼ਤਰ ਦਾ ਘਿਰਾਓ ਕਰਨ ਚੱਲੇ ਹਾਂ ਤੇ ਬਹੁਤ ਔਖਾ ਜਿਹੜਾ 4 ਮਹੀਨੇ ਦੀ ਲੜਾਈ ਲੜ ਕੇ ਐਫਆਈਆਰ ਦਰਜ ਹੋਈ ਹੈ। ਐਫਆਈਆਰ ਦਰਜ ਹੋਣ ਦੇ ਬਾਅਦ ਕਿਸੇ ਬੰਦੇ ਦੀ ਅਰੈਸਟ ਨਹੀਂ ਪਈ, ਉਹ ਅਰੈਸਟ ਪਾਉਣ ਕਰਕੇ ਅੱਜ ਸਾਨੂੰ ਬਟਾਲੇ ਜਾਣਾ ਪੈ ਰਿਹਾ। ਤੇ ਦੂਜੀ ਗੱਲ ਕਰ ਲਈਏ, ਇੱਕ ਆਪਣੇ ਪੂਨਮ ਰਾਣੀ ਜੀ ਇੱਥੇ ਖੜੇ ਨੇ, ਉਹਨਾਂ ਦੀ 16 ਸਾਲ ਦੀ ਬੇਟੀ ਹੈ। ਇੱਕ ਸਾਲ ਤੋਂ ਘਰ ਤੋਂ ਬੰਦਾ ਵਿਆਹ ਦਾ ਝਾਂਸਾ ਦੇ ਕੇ ਲੈ ਗਿਆ, ਕਿਵੇਂ ਬੇਟੀ ਨੂੰ ਲੈ ਗਿਆ, ਹੁਣ ਮੁੜ ਕੇ ਅੱਜ ਤੱਕ ਇੱਕ ਸਾਲ 'ਚ ਨਾ ਸੁਨਾਮ ਥਾਣੇ ਨੇ ਸੁਣੀ, ਨਾ ਸਦਰ ਥਾਣਾ ਖਰੜ ਨੇ ਸੁਣੀ। ਐਸੇ ਤਰ੍ਹਾਂ ਬਠੋਈ ਕਲਾਂ ਦੀ ਗੱਲ ਕਰ ਲਈਏ, ਪਿਛਲੇ 1.5-2 ਮਹੀਨੇ ਤੋਂ ਵਿਵਾਦ ਚੱਲ ਰਿਹਾ ਹੈ, ਮਾਰ ਕੁੱਟ ਹੁੰਦੀ ਹੈ, ਐਸਸੀ ਐਸਟੀ ਐਕਟ ਦਾ ਪਰਚਾ ਦਰਜ ਬਹੁਤ ਔਖਾ ਹੁੰਦਾ ਹੈ, ਅਰੈਸਟ ਕਿਸੇ ਦੀ ਨਹੀਂ ਪੈਂਦੀ। ਪਰਚਾ ਦਰਜ ਕਰਕੇ ਇਹ ਕਰਦੀ ਪੁਲਿਸ ਜਿਵੇਂ ਸਾਡਾ ਆਧਾਰਦਾਰ ਨਾ ਹੋਏ ਜਾਂ ਕਰਜ਼ਦਾਰ ਨਾ ਹੋਏ। ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਾਈ ਹੈ, ਕਾਨੂੰਨ ਮੁਤਾਬਕ ਉਹਨਾਂ ਨੂੰ ਅੰਦਰ ਹੋਣਾ ਚਾਹੀਦਾ, ਅਰੈਸਟਾਂ ਪੈਣੀਆਂ ਚਾਹੀਦੀਆਂ। ਐਸੇ ਤਰ੍ਹਾਂ ਤਿੰਨ ਕੇਸ ਸਾਡੇ ਕੋਲੇ 8 ਫੇਸ ਥਾਣੇ ਦੇ ਹੈ। ਇੱਕ ਮੇਰੇ ਤੇ ਘਰ ਵਾਲੀ ਦੇ ਪਰਚਾ ਦਰਜ ਹੋਇਆ ਸੀ ਐਫਆਈਆਰ ਨੰਬਰ 14 ਸਨ 2023 ਚ, ਤੇ ਇੱਥੇ ਪਰਚਾ ਦਰਜ ਕਰਦੇ ਸੀ ਐਸਪੀ ਡੀਐਸਪੀ ਸਾਰੇ ਕਹਿ ਗਏ ਸੀ ਪਰ ਪ੍ਰਧਾਨ ਜੀ ਪਰਚਾ ਅਸੀਂ ਕੈਂਸਲ ਕਰ ਦਾਂਗੇ। ਐਸੇ ਤਰ੍ਹਾਂ ਮੇਰੇ ਬੇਟੇ ਤੇ ਪਰਚਾ ਕਰਿਆ ਸੀ, ਜਦੋਂ ਏਅਰਪੋਰਟ ਰੋਡ ਜਾਮ ਹੋਇਆ ਸੀ, ਪ੍ਰਵਾਸੀਆਂ ਨੇ ਪੰਜਾਬੀ ਮਜ਼ਦੂਰ ਵੱਢੇ ਮਾਰੇ ਸੀ, ਉਹਨਾਂ ਦਾ ਪਰਚਾ ਕਰਤਾ ਸੀ, ਉਹ ਨਹੀਂ ਰੱਦ ਹੋਇਆ। ਇੱਕ ਏਐਸਆਈ ਰਕੇਸ਼ ਕੁਮਾਰ ਹੈ ਜਿਹਦੇ ਖਿਲਾਫ ਐਸਸੀ ਕਮਿਸ਼ਨਾਂ ਨੇ ਆਰਡਰ ਕਰੇ, ਨੈਸ਼ਨਲ ਕਮਿਸ਼ਨ ਨੇ, ਪੰਜਾਬ ਦੇ ਕਮਿਸ਼ਨ ਨੇ, ਉਹਨਾਂ ਦੇ ਪਰਚਾ ਦਰਜ ਕਰਨ ਦੀ ਬਜਾਏ ਉਹਨੂੰ ਸੰਗਾਰ ਕੇ ਇੱਕ ਸਟਾਰ ਤੋਂ ਦੋ ਸਟਾਰ ਲਾ ਕੇ ਉਹਨੂੰ ਪਿਛਲੇ ਮਹੀਨੇ ਸ਼ਾਇਦ ਰਿਟਾਇਰਮੈਂਟ ਦੇ ਦਿੱਤੀ। ਤੇ ਸਾਡੇ ਕੋਲ ਸਾਰੇ ਜਿਹੜੇ ਕੇਸ ਨੇ ਬਹੁਤ ਗੰਭੀਰ ਕੇਸ ਨੇ, ਸਾਡੇ ਕੋਲ ਕਾਇਦਾ ਕਾਨੂੰਨ ਵਾਲਾ ਕੰਮ ਕਾਰ ਹੈ, ਅਸੀਂ ਧੱਕਾਸ਼ਾਹੀ ਕਿਤੇ ਨਹੀਂ ਕਰਦੇ, ਪਰ ਉਹ ਦੋਸ਼ੀਆਂ ਦੇ ਖਿਲਾਫ ਜਲਦ ਕਾਰਵਾਈ।
ਕੁੰਭੜਾ ਸਾਹਿਬ, ਜਿਹੜੇ ਤੁਸੀਂ ਮਾਮਲੇ ਲੈ ਕੇ ਪੁਲਿਸ ਕੋਲ ਆਉਂਦੇ ਹੋ ਜਾਂ ਇੱਥੇ ਧਰਨੇ ਲਾਉਂਦੇ ਹੋ, ਇਹ ਨਜਾਇਜ਼ ਹੋਏ ਆ? ਮਤਲਬ ਨਜਾਇਜ਼ ਮੰਨਦੇ ਹੋ ਤੁਸੀਂ ਕਿ ਇਹਨਾਂ ਨਾਲ ਧੱਕਾ ਹੋਇਆ, ਵਾਕਈ ਧੱਕਾ ਹੋਇਆ?
ਜੇ ਧੱਕਾ ਨਾ ਹੁੰਦਾ ਫਿਰ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ ਸੀ। ਜੇ ਧੱਕਾ ਨਾ ਹੁੰਦਾ ਤਾਂ ਪਬਲਿਕ ਸੜਕਾਂ ਤੇ ਨਹੀਂ ਆਉਂਦੀ ਸੀ। ਅੱਜ ਪੁਲਿਸ ਪ੍ਰਸ਼ਾਸਨ ਦੇ ਖਿਲਾਫ, ਇੱਕ ਸਿਪਾਹੀ ਦੇ ਖਿਲਾਫ ਬੋਲਿਆ ਨਹੀਂ ਜਾਂਦਾ। ਜੇਕਰ ਮੈਂ ਚੋਰ ਹੋਊਂਗਾ, ਠੱਗ ਹੋਊਂਗਾ ਜਾਂ ਕ੍ਰਿਮੀਨਲ ਹੋਊਂਗਾ, ਜਿਹੜੇ ਸੱਚੇ ਸੁੱਚੇ ਲੋਕ ਨੇ ਉਹ ਸੜਕਾਂ ਤੇ ਆ ਕੇ ਪੁਤਲੇ ਵੀ ਫੂਕਣਗੇ।
ਨਹੀਂ, ਕਈ ਲੋਕ ਮਿਸਯੂਜ਼ ਵੀ ਕਰਦੇ ਆ, ਜਿੱਦਾਂ ਲੀਡਰ ਨੂੰ ਜਾਂ ਮੀਡੀਆ ਨੂੰ।
ਕੋਈ ਗਲਤ ਸਾਤੋਂ ਸਪੋਰਟ ਨਾ ਜੇ ਤਾਂ ਕਿ ਸਾਨੂੰ ਤੁਹਾਡੇ ਰਾਹੀਂ ਕਿਤੇ ਮਾਫੀ ਮੰਗਣੀ ਪਵੇ।
ਕੁੰਭੜਾ ਸਾਹਿਬ, ਇਹ ਜਿਹੜਾ ਇੱਕ ਲਾਸਟ ਹੈਗਾ ਵੀ ਐਸਸੀ ਐਸਟੀ ਐਕਟ ਕਈਆਂ ਦੇ ਉੱਤੇ ਲੱਗੇ ਹੋਏ ਨੇ, ਉਹਨਾਂ ਦੇ ਕਾਰਵਾਈ ਨਹੀਂ ਹੋ ਰਹੀ, ਕੋਈ ਫੜਿਆ ਨਹੀਂ ਜਾ ਰਿਹਾ, ਉਹ 'ਚ ਕਿਹਦੀ ਨਲਾਇਕੀ ਕਹੋਗੇ?
ਸਾਡਾ ਜਿਹੜਾ ਪੰਜਾਬ ਦਾ ਚੇਅਰਮੈਨ ਹੈ ਐਸਸੀ ਕਮਿਸ਼ਨ ਦਾ, ਉਹ ਬਿਲਕੁਲ ਨਲਾਇਕ ਹੈ। ਉਹ ਸਿਰਫ ਦਾ ਸਿਰਫ ਫੇਸਬੁੱਕ ਤੇ ਫੋਟੋਆਂ ਪਾ ਰਿਹਾ, ਵੀਡੀਓ ਪਾ ਰਿਹਾ। ਪਰ ਆ 7 ਵਜੇ ਚ ਅਸੀਂ ਪਿਛਲੇ 2 ਸਾਲ ਤੋਂ ਬੈਠੇ, ਨਾ ਸਾਨੂੰ ਇੱਥੇ ਕਦੇ ਚੇਅਰਮੈਨ ਦੇਖਿਆ, ਨਾ ਕੋਈ ਹੋਰ ਦੇਖਿਆ, ਤੇ ਜਿਹੜੇ ਕੰਮਕਾਰ ਉਹਦੇ ਹੈ ਅਸੀਂ ਮੋਰਚੇ ਤੇ ਭੁਗਤਾ ਰਹੇ ਹਾਂ ਤੁਹਾਡੇ ਰਾਹੀਂ। ਉਹ ਚੇਅਰਮੈਨ ਬਿਲਕੁਲ ਨਲਾਇਕ ਹੈ ਤੇ ਉਹ ਫੇਸਬੁੱਕ ਵਾਲਾ ਚੇਅਰਮੈਨ ਹੈ। ਮੈਂ ਕਹਿੰਦਾ ਉਸ ਨੂੰ ਤੁਰੰਤ ਉਹਦੇ ਖਿਲਾਫ ਇੱਕ ਗਵਰਨਰ ਨੇ, ਮਾਨਯੋਗ ਰਾਜਪਾਲ ਨੇ ਆਰਡਰ ਵੀ ਕੀਤੇ ਨੇ, ਨੋਟਿਸ ਵੀ ਕੀਤਾ ਹੈ ਤੇ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਸ਼ਾਇਦ ਗਿਆ ਵਾ ਉਹਦੇ ਖਿਲਾਫ ਉਹਨੂੰ ਬਰਖਾਸਤ ਕਰਨ ਦਾ, ਤਾਂ ਕਿ ਉਹਦਾ ਆਪਣੀ ਪਾਰਟੀ ਲਈ ਵੋਟਾਂ ਮੰਗਦਾ ਫਿਰਦਾ ਸੀ ਲੁਧਿਆਣਾ। ਇੱਕ ਬੰਦੇ ਨੂੰ ਜਦੋਂ ਜੱਜ ਨਿਯੁਕਤ ਕੀਤਾ ਜਾਵੇ, ਉਹ ਗਲੀਆਂ 'ਚ ਫਿਰਨ ਦੀ ਉਹਨੂੰ ਕੀ ਲੋੜ ਹੈ? ਉਹਨੂੰ ਜੱਜ ਨਿਯੁਕਤ ਕਰਕੇ ਬਿਠਾ ਲਿਆ ਸੀ ਜਿੱਥੇ ਹਰ ਇੱਕ ਪਾਰਟੀ ਦੇ ਬੰਦਿਆਂ ਨੇ ਜਾਣਾ ਜੋ ਪੀੜਤ ਨੇ, ਚਾਹੇ ਉਹ ਅਕਾਲੀ ਦਲ ਨਾਲ ਸੰਬੰਧ ਹੈ, ਚਾਹੇ ਉਹ ਕਾਂਗਰਸ ਨਾਲ ਸੰਬੰਧ ਹੈ, ਚਾਹੇ ਉਹ ਬੀਜੇਪੀ ਨਾਲ ਸੰਬੰਧਿਤ ਹੈ। ਪਰ ਉਹ ਇੱਕ ਜੱਜ ਬਣ ਕੇ ਪਿਛਲੇ ਮਹੀਨੇ ਜਿਹੜਾ 6ਵੇਂ ਮਹੀਨੇ ਚ 19 ਤਰੀਕ ਨੂੰ ਲੁਧਿਆਣਾ ਵੋਟਾਂ ਮੰਗਦਾ ਫਿਰਦਾ ਸੀ। ਉਹਦੀ ਕੰਪਲੇਂਟ ਅਸੀਂ ਦਿੱਤੀ ਸੀ, ਉਹਦੇ ਬਰਖਾਸਤ ਕਰਨੇ ਦੇ ਜਿਹੜੇ ਹੈਗੇ ਨੋਟਿਸ ਇੱਕ ਕਰਕੇ ਉਹਨਾਂ ਨੂੰ ਦਿੱਤਾ।